ਸਤਿ ਸ਼੍ਰੀ ਅਕਾਲ, NRI TV ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਤਾਮਿਲਨਾਡੂ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਅਦਾਕਾਰ ਅਤੇ ਰਾਜਨੀਤਿਕ ਲੀਡਰ ਵਿਜੇ ਦੀ ਰੈਲੀ ਦੌਰਾਨ ਵੱਡੀ ਭਗਦੜ ਮਚ ਚੁੱਕੀ ਹੈ, ਜਿਸ ਦੇ ਨਾਲ ਪੂਰੇ ਸੂਬੇ ਰਾਜ ਭਰ ਦੇ ਵਿੱਚ ਤਾਮਿਲਨਾਡੂ ਦੇ ਵਿੱਚ ਹੜਕੰਪ ਮਚ ਚੁੱਕਿਆ। ਦਰਅਸਲ ਤਾਮਿਲਨਾਡੂ ਦੇ ਸ਼ਹਿਰ ਕਰੂਰ ਦੇ ਵਿੱਚ ਵਿਜੇ ਦੀ ਪਾਰਟੀ ਦੀ ਇੱਕ ਵੱਡੀ ਰੈਲੀ ਚੱਲ ਰਹੀ ਸੀ। ਤੁਹਾਨੂੰ ਵੀ ਪਤਾ ਜਿਹੜੇ ਵਿਜੇ ਦੀ ਕਿੰਨੀ ਵੱਡੀ ਫੈਨ ਫੋਲੋਇੰਗ ਆ, ਜਦੋਂ ਵੀ ਰੈਲੀ ਹੁੰਦੀ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰਾ ਸ਼ਹਿਰ ਜਾਮ ਹੋ ਜਾਂਦਾ, ਗਲੀਆਂ ਦੇ ਉੱਪਰ ਜਾਮ ਲੱਗ ਜਾਂਦੇ ਨੇ। ਕਿੰਨੀ ਵੱਡੀ ਗਿਣਤੀ ਦੇ ਵਿੱਚ ਵਿਜੇ ਨੂੰ ਦੇਖਣ ਦੇ ਲਈ ਜਾਂ ਫਿਰ ਮਿਲਣ ਦੇ ਲਈ ਲੋਕ ਇਕੱਠੇ ਹੋ ਜਾਂਦੇ ਨੇ। ਇਸ ਵਾਰ ਵੀ ਇਸੇ ਤਰੀਕੇ ਹੋਇਆ। ਤਾਮਿਲਨਾਡੂ ਦੇ ਜਿਹੜਾ ਕਰੂਰ ਸ਼ਹਿਰ ਦੇ ਵਿੱਚ ਵਿਜੇ ਦੀ ਪਾਰਟੀ ਦੀ ਵੱਡੀ ਰੈਲੀ ਚੱਲ ਰਹੀ ਸੀ, ਭੀੜ ਬਹੁਤ ਵੱਡੀ ਸੀ, ਜਿਸ ਕਰਕੇ ਲੋਕ ਜਿਹੜੇ ਵਿਜੇ ਨੂੰ ਦੇਖਣ ਦੇ ਲਈ ਜਦੋਂ ਅਚਾਨਕ ਵਿਜੇ ਆਉਂਦੇ ਨੇ ਰੈਲੀ ਦੇ ਵਿੱਚ ਤਾਂ ਅੱਗੇ ਵੱਧਦੇ ਨੇ, ਮੌਕੇ ਤੇ ਧੱਕਾ ਮੁੱਕੀ ਸ਼ੁਰੂ ਹੋ ਜਾਂਦੀ ਆ। ਮਿੰਟਾਂ ਦੇ ਵਿੱਚ, ਮਿੰਟਾਂ ਸਕਿੰਟਾਂ ਦੇ ਵਿੱਚ ਹਾਲਾਤ ਨੇ ਜਿਹੜੇ ਵੱਸੋਂ ਬਾਹਰ ਹੋ ਜਾਂਦੇ ਨੇ, ਬੇਕਾਬੂ ਹੋ ਜਾਂਦੇ ਨੇ। ਭਗਦੜ ਦੇ ਵਿੱਚ ਬਹੁਤ ਸਾਰੇ ਲੋਕ ਹੇਠਾਂ ਡਿੱਗ ਜਾਂਦੇ ਨੇ। ਜਿਹੜੇ ਲੋਕ ਹੇਠਾਂ ਡਿੱਗੇ ਨੇ ਇਸ ਭਗਦੜ ਦੇ ਵਿੱਚ ਤੇ ਬਹੁਤ ਸਾਰੇ ਲੱਖਾਂ ਲੋਕ ਉਸ ਨੂੰ ਜਿਹੜਾ ਹੇਠਾਂ ਦੱਬ ਦਿੰਦੇ ਨੇ, ਜਿਸ ਦੇ ਨਾਲ 39 ਲੋਕਾਂ ਦੀ ਮੌਕੇ ਤੇ ਮੌਤ ਹੋ ਚੁੱਕੀ ਆ। ਤੁਸੀਂ ਦੇਖੋ ਕਿ ਇੱਕ ਰੈਲੀ ਜਿਸ ਦੇ ਵਿੱਚ ਇੰਨੇ ਵੱਡੇ ਲੋਕ ਇਕੱਠ ਹੋ ਗਏ, ਇਕੱਠੇ ਹੋਏ ਲੋਕ ਜਦੋਂ ਅਚਾਨਕ ਵਿਜੇ ਰਾਜਨੀਤਿਕ ਲੀਡਰ ਜਾਂ ਫਿਰ ਅਦਾਕਾਰ ਕਹਿ ਦਈਏ ਕਿ ਲੋਕਾਂ ਸਾਹਮਣੇ ਆਉਂਦੇ ਨੇ, ਉਹਨਾਂ ਨੂੰ ਦੇਖਣ ਦੇ ਲਈ ਲੋਕ ਅਚਾਨਕ ਉਧਰ ਨੂੰ ਜਿਹੜਾ ਦੌੜਨ ਲੱਗਦੇ ਨੇ, ਭੱਜਣ ਲੱਗਦੇ ਨੇ ਤੇ ਉਸ ਤੋਂ ਬਾਅਦ ਹਾਲਾਤ ਨੇ ਜਿਹੜੇ ਬੇਕਾਬੂ ਹੋ ਜਾਂਦੇ ਨੇ, ਵੱਸੋਂ ਬਾਹਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਭਗਦੜ ਦੇ ਵਿੱਚ ਜਦੋਂ ਲੋਕ ਡਿੱਗਦੇ ਨੇ, 39 ਲੋਕਾਂ ਦੀ ਮੌਤ ਹੋ ਚੁੱਕੀ ਆ, 50 ਤੋਂ ਵੱਧ ਲੋਕ ਜ਼ਖਮੀ ਹੋ ਚੁੱਕੇ ਨੇ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਮ੍ਰਿਤਕਾਂ ਦੇ ਵਿੱਚ ਔਰਤਾਂ ਅਤੇ ਜਿਹੜੇ ਬੱਚੇ ਨੇ ਉਹ ਵੀ ਸ਼ਾਮਲ ਨੇ। 50 ਤੋਂ ਵੱਧ ਜ਼ਖਮੀ ਲੋਕਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਵੀ ਕਰਵਾਇਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਜ਼ਖਮੀਆਂ ਦੇ ਵਿੱਚ ਕਈਆਂ ਦੀ ਹਾਲਤ ਇਸ ਵਕਤ ਬਹੁਤ ਜ਼ਿਆਦਾ ਗੰਭੀਰ ਵੀ ਹੋ ਚੁੱਕੀ ਆ। ਪਰ ਜਦੋਂ ਇਹ ਹਾਦਸਾ ਵਾਪਰਦਾ ਤਾਮਿਲਨਾਡੂ ਦੇ ਵਿੱਚ ਹੜਕੰਪ ਮਚ ਜਾਂਦਾ। ਨਾਲ ਦੀ ਨਾਲ ਤਾਮਿਲਨਾਡੂ ਦੇ ਜਿਹੜੇ ਮੁੱਖ ਮੰਤਰੀ ਨੇ MK Stalin ਨੇ ਇਸ ਹਾਦਸੇ ਦੇ ਉੱਪਰ ਗਹਿਰਾ ਦੁੱਖ ਪ੍ਰਗਟਾਇਆ ਤੇ ਨਾਲ ਦੀ ਨਾਲ ਸਰਕਾਰ ਵੱਲੋਂ ਜਿਹੜੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ 10-10 ਲੱਖ ਰੁਪਏ ਦਾ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਗਿਆ। ਤੇ ਨਾਲ ਵੱਖਰੀ ਗੱਲ ਇਹ ਵੀ ਆ ਕਿ ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ ਇੱਕ ਜਾਂਚ ਕਮੇਟੀ ਦਾ ਵੀ ਐਲਾਨ ਕੀਤਾ ਗਿਆ, ਕਮੇਟੀ ਬਣਾਈ ਗਈ ਆ। ਪੁਲਿਸ ਦੇ ਵੱਲੋਂ ਸਾਰੀ ਇਸ ਦੀ ਜਾਂਚ ਸ਼ੁਰੂ ਕੀਤੀ ਗਈ ਹੈ ਕਿ ਇਸ ਦੇ ਪਿੱਛੇ ਕਾਰਨ ਕੀ ਆ, ਗਲਤੀ ਕਿਸ ਦੀ ਆ, ਸਿਕਿਉਰਿਟੀ ਨੂੰ ਲੈ ਕੇ, ਸੁਰੱਖਿਆ ਨੂੰ ਲੈ ਕੇ ਕਿੱਥੇ ਜਿਹੜਾ ਜੋ ਕਹਿ ਦਈਏ ਕਿ ਜੋ ਗਲਤੀ ਰਹਿ ਜਾਂਦੀ ਹੈ ਜਿਸ ਦੇ ਨਾਲ ਇੰਨਾ ਵੱਡਾ ਹਾਦਸਾ ਵਾਪਰ ਜਾਂਦਾ। ਭਗਦੜ ਦੇ ਲਈ ਜ਼ਿੰਮੇਵਾਰ ਲੋਕਾਂ ਦੀ ਪਛਾਣ ਆ ਜਿਹੜੀ ਉਹ ਕੀਤੀ ਜਾ ਰਹੀ ਆ। ਵਿਜੇ ਦੀ ਪਾਰਟੀ ਦੇ ਕੁਝ ਅਧਿਕਾਰੀਆਂ ਖਿਲਾਫ FIR ਵੀ ਹੈ ਜਿਹੜੀ ਉਹ ਵੀ ਦਰਜ ਕੀਤੀ ਗਈ ਹੈ ਤੇ ਨਾਲ ਦੀ ਨਾਲ ਰਾਸ਼ਟਰਪਤੀ, ਰਾਜਨੀਤਿਕ ਆਗੂਆਂ ਨੇ ਖੁਦ ਵਿਜੇ ਦੇ ਇਸ ਜਿਹੜੇ ਹਾਦਸੇ ਦੇ ਉੱਪਰ ਵਿਜੇ ਦੇ ਨਾਲ, ਜਿਹੜੇ ਵਿਜੇ ਦੇ ਸਮਰਥਕਾਂ ਦੇ ਨਾਲ ਵਾਪਰਿਆ, ਉਸ ਦੇ ਉੱਪਰ ਗਹਿਰਾ ਦੁੱਖ ਪ੍ਰਗਟਾਇਆ ਗਿਆ। ਹਾਲਾਂਕਿ ਸਵਾਲ ਇਸ ਵਕਤ ਇਹ ਉੱਠ ਰਿਹਾ ਕਿ ਇੰਨੀ ਵੱਡੀ ਭੀੜ ਨੇ ਜਦੋਂ ਆਉਣਾ ਸੀ ਤਾਂ ਸੁਰੱਖਿਆ ਦੇ ਪ੍ਰਬੰਧ ਫੇਲ ਕਿਉਂ ਹੋਏ? ਕੌਣ ਇਸ ਦਾ ਜ਼ਿੰਮੇਵਾਰ ਹੈ? ਕੀ ਵਿਜੇ ਦੀ ਪਾਰਟੀ ਦੇ ਕੁਝ ਜਿਹੜੇ ਅਧਿਕਾਰਿਕ ਲੋਕ ਨੇ ਉਹ ਜ਼ਿੰਮੇਵਾਰ ਨੇ? ਕੀ ਪ੍ਰਸ਼ਾਸਨ ਨੂੰ ਇਸ ਤਰੀਕੇ ਨਹੀਂ ਦੱਸਿਆ ਗਿਆ ਕਿ ਇੰਨੀ ਵੱਡੀ ਜਿਹੜੀ ਲੋਕਾਂ ਦਾ ਇਕੱਠ ਹੋਣਾ, ਇੰਨੀ ਵੱਡੀ ਭੀੜ ਨੇ ਆਉਣਾ ਤੇ ਉਨੀ ਸੁਰੱਖਿਆ ਦਾ ਇੰਤਜ਼ਾਮ ਕੀਤੇ ਜਾਣ, ਜਾਂ ਫਿਰ ਪ੍ਰਸ਼ਾਸਨ ਨੇ ਉਨੇ ਇੰਤਜ਼ਾਮ ਕਿਉਂ ਨਹੀਂ ਕੀਤੇ ਜਾ ਰਹੇ? ਸਾਰਾ ਕੁਝ ਇਸ ਵਕਤ ਸਵਾਲਾਂ ਦੇ ਘੇਰੇ ਦੇ ਵਿੱਚ ਆ। ਪਰ ਬਹੁਤ ਵੱਡੀ ਖਬਰ ਤਾਮਿਲਨਾਡੂ ਤੋਂ ਆ, ਜਿੱਥੇ ਕਿ ਅਦਾਕਾਰ ਅਤੇ ਰਾਜਨੀਤਿਕ ਲੀਡਰ ਵਿਜੇ ਦੀ ਰੈਲੀ ਦੌਰਾਨ ਭਗਦੜ ਮਚ ਜਾਂਦੀ ਆ। ਪੂਰੇ ਸੂਬੇ ਭਰ ਦੇ ਵਿੱਚ ਹੜਕੰਪ ਪੈਦਾ ਹੋ ਚੁੱਕਿਆ। ਕਰੂਰ ਸ਼ਹਿਰ ਦੇ ਵਿੱਚ ਵੱਡੀ ਰੈਲੀ ਸੀ ਤੇ ਜਿਸ ਦੇ ਨਾਲ ਲੋਕ ਅਚਾਨਕ ਵਿਜੇ ਨੂੰ ਦੇਖਣ ਦੇ ਲਈ ਅੱਗੇ ਭੱਜਦੇ ਨੇ, ਧੱਕਾ ਮੁੱਕੀ ਹੁੰਦੀ ਆ, ਕੁਝ ਮਿੰਟਾਂ ਦੇ ਵਿੱਚ ਹਾਲਾਤ ਬੇਕਾਬੂ ਹੋ ਜਾਂਦੀ ਆ। 39 ਲੋਕ ਹੇਠਾਂ ਡਿੱਗਦੇ ਨੇ, ਜਿਸ ਕਰਕੇ ਲੋਕ ਹਾਲਾਂਕਿ ਵੱਧ ਹੇਠਾਂ ਡਿੱਗਦੇ ਨੇ। 39 ਲੋਕਾਂ ਦੀ ਮੌਕੇ ਤੇ ਮੌਤ ਹੋ ਚੁੱਕੀ ਆ। 50 ਤੋਂ ਵੱਧ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਭਰਤੀ ਕਰਵਾਇਆ ਗਿਆ ਤੇ ਬਹੁਤ ਸਾਰੇ ਲੋਕਾਂ ਦੀ ਹਾਲਤ ਗੰਭੀਰ ਵੀ ਦੱਸੀ ਜਾ ਰਹੀ ਹੈ।